ਆਹ ਹਲਦੀ ਦੀ ਰਸਮ ਨੂੰ ਦੇਖੋ ਯਾਰ, ਕਿਹੜੇ ਹਿਸਾਬ ਨਾਲ ਆਪਣੇ ਦੋਸਤ ਦੀ ਹਲਦੀ ਦੀ ਰਸਮ ਮਨਾ ਰਹੇ ਨੇ। ਕੀ ਕਹਿਣਾ ਚਾਹੋਗੇ ਤੁਸੀਂ ਵੀਡੀਓ ਬਾਰੇ, ਦੱਸਿਓ ਜ਼ਰੂਰ। ਆਹ ਮੁੰਡੇ ਨੂੰ ਖੁਸ਼ੀ ਦੇਖੋ ਯਾਰ ਆਪਣੇ ਵਿਆਹ ਦੀ ਕਿੰਨੀ ਆ, ਇਕੱਲਾ ਹੀ ਪਤੰਦਰ ਨੱਚਦਾ ਤੁਰਿਆ ਆਉਂਦਾ। ਵਿਆਹ ਦਾ ਚਾਅ ਤਾਂ ਬਈ ਆਹ ਹੁੰਦਾ ਗਾ। ਕੀ ਕਹਿਣਾ ਚਾਹੋਗੇ ਤੁਸੀਂ ਵੀਡੀਓ ਬਾਰੇ, ਦੱਸਿਓ ਜ਼ਰੂਰ। ਐਵੇਂ ਨਹੀਂ ਆਖਿਆ ਬਈ, ਗੁਰਦਾਸ ਮਾਨ ਨੇ ਸੱਚ ਕਿਹਾ, ਖੜ੍ਹ ਕੇ ਦੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ। ਖਾਧੀਆਂ ਖੁਰਾਕਾਂ ਇੱਥੋਂ ਪਤਾ ਲੱਗਦਾ ਬਈ ਜ਼ੋਰ ਜਵਾਨੀ ਦਾ। ਕੀ ਕਹਿਣਾ ਚਾਹੋਗੇ ਤੁਸੀਂ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਜਦੋਂ ਫੌਜੀ ਵੀਰ ਟ੍ਰੇਨ ਤੋਂ ਉਤਰਦਾ ਨਾ, ਤਾਂ ਪਿਓ ਕੋਲ ਜਾ ਕੇ ਦੇਖੋ ਕਿੰਨੇ ਸਤਿਕਾਰ ਦੇ ਨਾਲ ਪੈਰੀਂ ਹੱਥ ਲਾਉਂਦਾ ਯਾਰ। ਅਸਲੀ ਸਤਿਕਾਰ ਤਾਂ ਆਹ ਹੁੰਦਾ ਮਾਂ ਪਿਓ ਦਾ। ਪਿਓ ਵੀ ਖੁਸ਼ ਹੋ ਕੇ ਨਾ ਆਪਣੇ ਪੁੱਤ ਨੂੰ ਜੱਫੀ ਪਾ ਲੈਂਦਾ ਫਿਰ ਘੁੱਟ ਕੇ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਕੁੜੀ ਦੇਖੋ ਬਈ ਕਿੰਨੀ ਚਲਾਕ ਆ ਤੇ ਥੱਲੇ ਸੁੱਟਤਾ ਬੰਦੇ ਨੂੰ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ।
ਆਹ ਦੇਖੋ ਬਈ, CT 100 ਤੇ ਬੁਲਟ ਦਾ ਕਰਾਤਾ ਬਈ ਮੁਕਾਬਲਾ। ਕਈ ਬੰਦੇ ਕਹਿੰਦੇ ਸੀਗੇ ਵੀ CT 100 ਨੂੰ ਖਿੱਚ ਕੇ ਲੈ ਜਾਊਗਾ ਵੀ, ਬਈ ਜਮਾਂ ਨਹੀਂ ਹੱਲਣ ਦਿੱਤਾ ਤੇ ਬੁਲਟ ਨੂੰ ਖਿੱਚ ਕੇ ਲੈ ਗਿਆ। ਇਹ ਹੁੰਦਾ ਬਈ ਹੌਸਲਾ ਬੰਦੇ ਨੂੰ। ਮੋਟਰਸਾਈਕਲ ਭਾਵੇਂ ਮਾੜਾ ਹੀ ਹੋਵੇ ਤੇ ਪਰ ਹੌਸਲਾ ਨਹੀਂ ਹਾਰਿਆ ਬਈ ਤੇ ਖਿੱਚ ਕੇ ਲਿਆਇਆ ਬੁਲਟ ਨੂੰ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।